ਆਂਦਾ ਹੁਣ ਵਿਚਾਰਾ ਆਪਣੇ ਰਿਸ਼ਤੇਦਾਰਾਂ 'ਚ ਨਹੀਂ ਗਿਆ ਕੁਸ਼ਤੀ, ਸੌਰੀ
ਹਾਂ, ਕੁਸ਼ਤੀ ਦੇ ਵਿੱਚੋਂ ਦੂਸਰਾ ਸਥਾਨ ਹੈਗਾ। ਵਧੀਆ ਗੱਲ ਆ। ਖੇਡਣ ਗਏ ਸੀ ਨਾ ਹੁਣ ਉਹ ਵਾਲੇ ਖੇੜੇ ਹੋਏ ਨੇ ਬੱਚੇ।
ਸਕੂਲ ਲੈਵਲ ਤੇ ਹਾਂ ਪੋਜੀਸ਼ਨ ਆ ਗਏ ਇਹਨਾਂ। ਆਹ ਬੱਚੇ ਬਈ, ਇੰਨੇ ਕੁ ਬੱਚੇ ਆਪਣੇ ਕੋਲੇ ਤੇ ਤੁਹਾਨੂੰ ਪੁਰਾਣੀ ਫੋਟੋ ਦੇਵਾਂਗੇ, ਵੀਡੀਓ 'ਚ ਜ਼ਰੂਰ ਲਾਇਓ।
ਭਾਈ ਸਾਰਿਆਂ ਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਇਹ ਹੈ ਜੀ ਗਰਾਊਂਡ ਪਿੰਡ bangi deepa ਦਾ, ਤੇ ਪਹਿਲਾਂ ਵੀ ਇਹਨਾਂ ਨੂੰ ਜਰਸੀਆਂ ਵੰਡੀਆਂ ਗਈਆਂ ਸੀ ਨਿੰਮਾ ਫੌਜੀ ਇਹਦੇ ਵੱਲੋਂ, ਤੇ ਹੁਣ ਜਿਹੜੇ ਬੱਚੇ ਇਹਨਾਂ ਦੇ ਵਿੱਚੋਂ ਵਧੀਆ ਖੇਡਦੇ ਆ, ਅੱਠ ਨੌ ਜਣਿਆਂ ਨੂੰ ਸਿਲੈਕਟ ਕਰਕੇ ਜਿਨ੍ਹਾਂ ਨੇ ਦੂਸਰਿਆਂ ਨਾਲੋਂ ਅੱਸੀ ਪਚਾਸੀ ਬੱਚਿਆਂ ਨਾਲੋਂ ਜਿਹੜੇ ਵਧੀਆ ਖੇਡਦੇ ਆ, ਉਹਨਾਂ ਨੂੰ ਇਹ ਜਰਸੀਆਂ ਇਹ ਦਿੱਤੀਆਂ ਜਾ ਰਹੀਆਂ। ਤੇ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਕੇ ਤੇ ਜਿਹੜੇ ਜਿਹੜੇ ਬੱਚੇ ਆ ਉਹਨਾਂ ਦੇ ਨਾਮ ਬਾਰੇ ਵੀ ਆਪਾਂ ਗੱਲ ਕਰਾਂਗੇ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਭੁੱਲਰ ਜੀ।
ਇਹਨਾਂ ਬੱਚਿਆਂ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਬਾਈ ਜੀ ਇਹ ਬੱਚੇ ਟੈਲੈਂਟਡ ਬੱਚੇ ਨੇ, ਬਾਕੀ ਟੈਲੈਂਟਡ ਤਾਂ ਸਾਰੇ ਨੇ ਬਾਈ।
ਹਾਂਜੀ।
ਇਹ ਐਤਕੀ ਵਾਲਾ ਸੀਜ਼ਨ ਇਹ ਟੀਮ 'ਚ ਖੇਡਣਗੇ ਸਾਰੇ।
ਅੱਛਾ ਜੀ।
ਤੇ ਬਾਈ ਇਹਨਾਂ ਨੂੰ ਜਰਸੀਆਂ ਲਈ ਚੁਣਿਆ ਗਿਆ ਹੈਗਾ ਵੀ ਆਏ ਸੀਜ਼ਨ ਦਸ ਕੁ ਬੱਚੇ ਚੁਣਦੇ ਅਸੀਂ, ਤੇ ਇਹ ਦਸ ਕੁ ਬੱਚਿਆਂ ਨੂੰ ਜਰਸੀਆਂ ਲਈ ਚੁਣਿਆ ਗਿਆ।
ਅੱਛਾ ਜੀ। ਹਾਂਜੀ।
ਨੂੰ ਵਾਰੀ ਵਾਰੀ ਨਾਂ ਦੱਸੀ ਚੱਲਾਂਗੇ ਇਹਨਾਂ ਦੇ।
ਅੱਛਾ ਜੀ।
ਤੇ ਇਹਨਾਂ ਬੱਚਿਆਂ ਨੂੰ ਜਰਸੀਆਂ ਦੇ ਰਿਹਾ ਬਾਈ ਨਿੰਮਾ ਫੌਜੀ ਦੇ ਰਿਹਾ ਜਰਸੀਆਂ ਐਤਕੀ ਵੀ, ਪਿਛਲੇ ਵਾਰੀ ਬਾਈ ਨੇ ਜਰਸੀਆਂ ਸੀ।
ਹਾਂਜੀ ਹਾਂਜੀ।
ਇਹ ਗੱਲ ਆਪਾਂ ਤਰਤੀਬ ਨਾਲ ਕਰਦੇ ਹਾਂ।
ਹਾਂ, ਪਹਿਲਾਂ ਗੱਲ ਕਰੀ ਸੀ ਆਪਾਂ।
ਹਾਂ, ਤੇ ਬਹੁਤ ਬਹੁਤ ਧੰਨਵਾਦ ਆ ਬਾਈ।
ਹਾਂ, ਤੇ ਧੰਨਵਾਦ ਆ ਫੌਜੀ ਸਾਹਿਬ ਦਾ। ਹੂੰ
ਇਹ ਬੰਦਾ ਮੰਗੇ ਮੇਨ ਸਪਾਂਸਰ ਆ ਸਾਡਾ।
ਹੂੰ ਹੂੰ
ਇਹ ਬੰਦੇ ਨੇ ਪਹਿਲਾਂ ਅੱਠ ਜਰਸੀਆਂ ਸਾਨੂੰ ਪਹਿਲਾਂ ਦਿੱਤੀਆਂ ਬਣਵਾ ਕੇ, ਨੌ ਜਰਸੀਆਂ ਹੁਣ ਦੇ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਭਰਾ ਦਾ, ਇੰਨੀ ਮਿਹਨਤਾਂ ਨਾਲ ਪੈਸਾ ਬਣਾਉਂਦਾ ਫੌਜ 'ਚ ਬਈ, ਤੇ ਆਪਦਾ ਸੱਚ ਦਾ ਪੈਸਾ ਇਹਨਾਂ ਜਵਾਕਾਂ 'ਤੇ ਲਾਉਂਦਾ, ਤਾਂ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ ਬਈ, ਇਕੱਲੀਆਂ ਜਰਸੀਆਂ ਨਹੀਂ ਬਣਾਉਂਦਾ ਵਿਚਾਰਾ, ਸਾਡੀ ਬਹੁਤ ਮਦਦ ਕਰਦਾ। ਠੀਕ ਹੈ, ਅਸੀਂ ਉੱਥੋਂ ਬੈਠੋ ਫੋਨ ਕਰ ਦਈਏ ਵੀ ਸਾਨੂੰ ਆਹ ਚਾਹੀਦਾ ਵੀ ਐਂ ਕਰਨਾ, ਉਦੋਂ ਹੀ ਸਾਡੀ ਮਦਦ ਕਰਦਾ ਇਹ। ਠੀਕ ਹੈ, ਪਰ ਜਦੋਂ ਛੁੱਟੀ ਆ ਜਾਂਦਾ ਹੁਣ ਵਿਚਾਰਾ ਆਪਣੇ ਰਿਸ਼ਤੇਦਾਰਾਂ 'ਚ ਨਹੀਂ ਗਿਆ, ਕਹਿੰਦਾ ਯਾਰ ਮੇਰਾ ਜਵਾਕਾਂ ਨਾਲ ਇੰਨਾ ਤ੍ਰੇਹ ਹੈ ਕਿ ਮਿਹਨਤ ਵੀ ਹੁਣ ਇਹੀ ਲਵਾਉਂਦਾ।
ਅੱਛਾ।
ਅਸੀਂ ਤਾਂ ਮੰਨ ਕੇ ਚੱਲ ਵੀ ਜਿਹੜੇ ਸਾਡੇ ਕੰਮ ਪੈਂਡਿੰਗ ਪਏ ਆ, ਜਿਵੇਂ ਲਾਈਟਾਂ ਲਵਾਤੀਆਂ, ਇਹੋ ਜਿਹੇ ਕੰਮ ਕਰਦੇ ਫਿਰਦੇ ਆ। ਹੁਣ ਜਵਾਕਾਂ ਨੂੰ ਮਿਹਨਤ ਵੀ ਇਹੀ ਲਵਾਉਂਦਾ ਵਿਚਾਰਾ, ਕੋਈ ਰਿਸ਼ਤੇਦਾਰੀ 'ਚ ਨਹੀਂ ਗਿਆ ਹਜੇ ਤੱਕ, ਕੋਈ ਯਾਰ ਦੋਸਤ ਨੂੰ ਮਿਲਣ ਨਹੀਂ ਗਿਆ, ਬਸ ਇੱਥੇ ਮਿਹਨਤ ਜਵਾਕਾਂ ਨਾਲ ਜੁੜਿਆ ਹੋਇਆ
ਹੂੰ ਹੂੰ ਜਿਵੇਂ ਇੱਕ ਨੰਬਰ ਦਾ ਕੰਮ ਆ, ਉਧਰ ਦੇਸ਼ ਵੀ ਬਚਾਉਂਦਾ ਤੇ ਇੱਧਰ ਨੌਜਵਾਨ ਵੀ ਬਚਾਉਂਦਾ।
ਦੇਸ਼। ਹਾਂ, ਇੱਧਰ ਬਈ ਨਵੀਂ ਜਨਰੇਸ਼ਨ ਨੂੰ ਵੀ ਬਚਾਉਣਾ
ਹੂੰ ਤਾੜੀਆਂ ਮਾਰ ਦਿਓ ਬਈ ਇੱਕ ਵਾਰੀ। ਜਿਵੇਂ ਨਸ਼ੇ ਪੱਤੇ ਵੱਧ ਰਹੇ ਆ ਤਾਂ ਚੰਗੇ ਕੰਮ ਕਰਨ ਵਾਲੇ ਬੰਦੇ ਵੀ ਹੈਗੇ ਆ ਆਪਣੇ ਕੋਲੇ, ਮੰਨ ਲਓ ਇਹਨਾਂ ਦੇ ਸਹਾਰੇ ਹੀ ਖੜਾ ਮੰਨ ਲਓ।
ਬਈ। ਸੰਸਾਰ 'ਚ ਕਹਿੰਦੇ ਹੁੰਦੇ ਵੀ ਦਸੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮਾੜੇ ਲੋਕਾਂ ਦੇ ਨਾਲ ਚੰਗੇ ਲੋਕ ਵੀ ਹੁੰਦੇ ਆ ਤੇ ਚੰਗੇ ਲੋਕਾਂ ਦੇ ਨਾਲ ਮਾੜੇ ਲੋਕ ਵੀ ਹੁੰਦੇ ਆ।
ਹਾਂ, ਚੰਗੇ ਹੈਗੇ।
ਠੀਕ ਹੈ, ਇਹੋ ਜਿਹੇ ਭਰਾ ਜੇ ਇੱਦਾਂ ਦੀ ਮਦਦ ਕਰਦੇ ਨੇ, ਹਰੇਕ ਪਿੰਡ ਕਰਦੇ ਰਹਿਣਾ, ਤਾਂ ਆਉਣ ਵਾਲੀ ਜਨ ਜਨਰੇਸ਼ਨ ਹੈ ਵੀ ਉਹ ਕਿਸੇ ਲਾਈਨ 'ਤੇ ਚੜ੍ਹ ਜੂਗੀ, ਗੱਡੀ ਟਰੈਕ 'ਤੇ ਚੜ੍ਹ ਜੂਗੀ।
ਹੂੰ ਹੂੰ ਹੂੰ
ਹੁਣ ਸਾਡਾ ਮੇਨ ਮੁੱਦਾ ਇਕੱਲਾ ਕਬੱਡੀ ਵੀ ਨਹੀਂ ਬਈ, ਇਹਨਾਂ ਨੂੰ ਕਾਮਯਾਬ ਕਰਨਾ ਹੈ।
ਆ ਛੋਟੇ ਬੱਚੇ ਮੰਨ ਲਓ ਇਹ ਆਰਥਿਕ ਤੌਰ ਤੇ ਕਮਜ਼ੋਰ ਆ ਵੀ ਇਹ ਮੰਨ ਲਓ ਇਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੀ ਆ, ਇੱਕ ਦੂਜੇ ਨੂੰ ਦੇਖ ਕੇ ਹੋਰ ਵੀ ਆਉਣ ਲੱਗ ਗਏ ਬੰਦੇ।
ਹਾਂ, ਇਹ ਵੱਡੇ ਹੋ ਕੇ ਆਪਦਾ ਹਾਂ ਆਰਥਿਕ ਹਾਂ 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 ਬਈ ਇਹਨਾਂ ਨੂੰ ਸਪੋਰਟ। ਹਾਂ ਵੀ ਪਹਿਲਾਂ ਦਸ ਬਾਰਾਂ ਬੱਚੇ ਹੁੰਦੇ ਸੀ ਆਪਣੇ ਕੋਲ ਸਟਾਰਟਿੰਗ 'ਚ, ਜਦੋਂ ਆਪਾਂ ਕੰਮ ਸਟਾਰਟ ਕੀਤਾ ਹੈਗਾ।
ਹੂੰ
ਡਰ ਵੀ ਬਹੁਤ ਲੱਗਦਾ, ਕਹਿੰਦੇ ਵੀ ਸੀ ਯਾਰ ਸੱਟ ਵੱਜੀ ਕਿਸੇ ਦੇ ਤੁਹਾਡੇ ਜੁੰਮੇ ਪੈ ਜਾਣਗੇ, ਐਂ ਹੋ ਜੂ। ਬਈ ਪ੍ਰਮਾਤਮਾ ਆਸਰੇ ਬਸ, ਜਿਹੜਾ ਚੰਗਾ ਕੰਮ ਕਰਦੇ ਆ, ਚੰਗੇ ਕੰਮ ਨੂੰ ਭਾਗ ਤਾਂ ਲੱਗ ਹੀ ਜਾਂਦੇ ਆ ਬਈ।
ਸਹੀ ਗੱਲ।
ਤੇ ਵਿਚਾਰੇ ਬਸ ਅੱਜ ਅੱਸੀ ਬੱਚੇ ਹੋ ਗਏ ਸਾਡੇ ਕੋਲ, ਅੱਸੀ ਵੀ ਪਲੱਸ ਹੋ ਗਏ ਬਈ, ਜੁੜੀ ਜਾਂਦੇ ਆ ਬੱਚੇ, ਇੱਕ ਦੋ ਬੱਚੇ ਡੇਲੀ ਜੁੜਦੇ ਹੀ ਹੈਗੇ ਬਈ।
ਅੱਛਾ,
ਅੱਜ ਕੱਲ੍ਹ ਬਈ ਆਪਦੇ ਬੱਚੇ ਨੂੰ ਹਰੇਕ ਮੰਨ ਕੇ ਚੱਲ ਫਿੱਟ ਰੱਖਣਾ ਚਾਹੁੰਦਾ ਵੀ ਮਾੜੇ ਕੰਮਾਂ ਤੋਂ, ਮੋਬਾਈਲਾਂ ਤੋਂ ਬਚਣਗੇ, ਮਾੜੇ ਕੰਮਾਂ ਤੋਂ ਬਚਣੇ, ਗਰਾਊਂਡ ਨਾਲ ਹਰੇਕ ਜੋੜਨਾ ਚਾਹੁੰਦਾ, ਪਰ ਪਹਿਲ ਕਰਨੀ ਪੈਂਦੀ ਹੈ ਬਈ, ਇਹ ਸ਼ੁਰੂਆਤ ਕਰਨੀ ਪੈਂਦੀ ਹੈ। ਉਹ ਸ਼ੁਰੂਆਤ ਕੁਛ ਕੁ ਪਰਿਵਾਰ ਸੀ ਉਹਨਾਂ ਨੇ ਕੀਤੀ, ਆਪਦੇ ਬੱਚਿਆਂ ਨੂੰ ਸਾਡੇ ਨਾਲ ਜੋੜਿਆ। ਪਹਿਲਾਂ ਕੁੜੀ ਸਾਡੇ ਕੋਲ ਇੱਕ ਕੁੜੀ ਆਉਂਦੀ ਸੀ ਬਈ ਜੋਤ, ਠੀਕ ਹੈ, ਉਹ ਘਰਦਿਆਂ ਦੀਆਂ ਮੁਸੀਬਤਾਂ ਤੋਂ ਨਿਕਲ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ ਉਹਦੇ ਮਾਂ ਪਿਓ ਨੇ ਉਹਨੂੰ ਸਪੋਰਟ ਕੀਤਾ ਤੇ ਉਹ ਇਕੱਲੀ ਕੁੜੀ ਮੁੰਡਿਆਂ ਨਾਲ ਖੇਡਦੀ ਰਹੀ ਆ ਬਈ।
ਹਾਂ,
ਪਰ ਹੁਣ ਅੱਜ ਤੀਹ ਪੈਂਤੀ ਕੁੜੀਆਂ ਆਉਂਦੀਆਂ ਨੇ ਤੇ ਅਸੀਂ ਉਹਨਾਂ ਦੇ ਮਾਂ ਪਿਓ ਦਾ ਧੰਨਵਾਦ ਕਰਦੇ ਆ ਜਿਹੜੇ।
ਇੱਕ ਐਂ ਵੀ ਹੈ ਨਾ ਵੀ ਜਿਵੇਂ ਹੁਣ ਗੇਟ ਨੂੰ ਲੋਕ ਲੱਗਿਆ ਹੋਇਆ ਸੀਗਾ ਵੀ ਜ਼ਿਆਦਾਤਰ ਆਪਾਂ ਸੇਫਟੀ ਸੋਚਦੇ ਆ, ਹਰੇਕ ਪਰਿਵਾਰ ਮਾਪੇ ਹੀ ਸੋਚਦਾ ਹੈਗਾ ਵੀ ਜਾਂ ਕੋਈ ਛੇੜਖਾਨੀ ਜਾਂ ਨਾ ਇਸ ਤਰ੍ਹਾਂ ਨਾ ਹੋਵੇ, ਤੇ ਹੁਣ ਗੇਟ ਲੱਗਿਆ ਪਿਆ, ਬਾਕੀ ਤੁਹਾਡੀ ਜ਼ਿੰਮੇਵਾਰੀ ਆ, ਤਾਂ ਤੁਹਾਡੇ ਤੇ ਤੁਹਾਡੇ ਕੰਮ ਨੂੰ ਇੱਕ ਦੋ ਸਾਲ ਲੋਕਾਂ ਨੇ ਦੇਖਿਆ, ਫੇਰ ਤੁਹਾਡੇ ਤੇ ਯਕੀਨ ਕਰਕੇ ਹੁਣ ਮਤਲਬ ਭੇਜਣ ਲੱਗ ਗਏ।
ਭੁੱਲਰ ਜੀ ਭਰੋਸਾ ਤਾਂ ਐ ਬਈ ਮੰਨ ਕੇ, ਹਾਂ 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 ਪਹਿਲਾਂ ਕੰਮ ਕਰਕੇ ਦਿਖਾਇਆ, ਠੀਕ ਹੈ, ਭਰੋਸਾ ਤਾਂ ਕੀਤਾ ਬਾਈ ਲੋਕਾਂ ਨੇ।
ਵੀ ਪਹਿਲਾਂ ਦਿਖਾਇਆ ਕੰਮ ਕਰਕੇ ਤੁਸੀਂ। ਹੂੰ
ਸਾਰਾ ਕੰਮ ਇੱਕ ਨੰਬਰ ਤੋਂ ਹੁੰਦਾ ਹੈ। ਮੰਨ ਕੇ ਚੱਲ ਕੁੜੀਆਂ ਆਉਂਦੀਆਂ, ਇਹਨਾਂ ਨੂੰ ਛੱਡਣ ਦੀ ਲਿਆਉਣ ਦੀ ਜ਼ਿੰਮੇਵਾਰੀ ਵੀ ਹੈ। ਕੁਛ ਕੁੜੀਆਂ ਤੇਰੇ ਪਿੰਡੋਂ ਰੁੱਗੂ ਬੰਗੇ ਤੋਂ ਆਉਂਦੀਆਂ ਨੇ, ਠੀਕ ਹੈ।
ਹੂੰ ਹੂੰ
ਮੁੰਡੇ ਮੰਨ ਕੇ ਜਿਹੜੇ ਮੁੰਡੇ ਵੱਡੇ ਮੁੰਡੇ ਨੇ ਉਹਨਾਂ ਦੀ ਡਿਊਟੀ ਲੱਗੀ ਹੈ ਅਗਲੇ ਚਰਾਹੇ ਤੇ ਵੀ ਉੱਥੇ ਖੜਨਾ ਭਾਈ, ਕੋਈ ਰਾਹ 'ਚ ਕੋਈ ਕੁੜੀ ਨੂੰ ਕੋਈ ਸ਼ਰਾਰਤ, ਕੋਈ ਮੰਨ ਕੇ ਚੱਲ ਵੀ ਸ਼ਰਾਰਤਬਾਜ਼ ਕੋਈ ਕੁਛ ਕਹਿ ਨਾ ਦੇਵੇ ਜਾਂ ਕਿਵੇਂ ਵੀ, ਹਾਂ ਘਰ ਤੱਕ ਛੱਡਣ ਦੀ ਜ਼ਿੰਮੇਵਾਰੀ ਵੀ ਹੈ ਬਾਈ ਸਾਡੀ।
ਅੱਛਾ, ਘਰ ਤੱਕ ਛੱਡਿਆ ਉਹਨੇ। ਤੇ ਇੱਕ ਉਹ ਕੀ ਉਹ ਜਿਹੜੀ ਸ਼ੁਰੂ ਤੋਂ ਖੇਡਦੀ ਸੀ, ਉਹੀ ਕੁੜੀ ਆਪਾਂ ਪਹਿਲਾਂ ਦੇ।
ਹਾਂ ਆਹ ਕੁੜੀ ਹੈ ਬਾਈ ਜੋਤ।
ਹੂੰ, ਉਹ ਦਿਖਾਈ ਬਾਈ ਕੁੜੀ ਆ ਕਿ ਮੁੰਡਾ, ਇੱਕ ਮਾੜਾ ਜਿਹਾ ਨੇੜੇ ਹੋ ਗਏ।
ਤੇ ਇੱਕ ਬਾਈ ਇੱਕ ਭੁੱਲਰ ਜੀ ਇਹ ਤਾੜੀ ਮਾਰ ਦੋ ਬਈ ਜੋਤ।
ਆ ਉਧਰ ਦੇਖ ਪੁੱਤ, ਕੈਮਰੇ ਬੰਨੇ, ਕੈਮਰੇ ਬੰਨੇ ਦੇ।
ਇੱਧਰ ਝਾਕ ਪੁੱਤ ਕੈਮਰੇ ਕੰਨੀ, ਉੱਧਰ ਝਾਕ, ਉੱਧਰ ਝਾਕ।
ਹਾਂ, ਇਹ ਮੰਨ ਲਓ ਮੈਨੂੰ ਵੀ ਐ ਸੀ।
ਇੱਕ ਭੁੱਲਰ ਜੀ ਕੁਸ਼ਤੀ 'ਚ ਦੂਜਾ ਸਥਾਨ ਹੈ ਇਹਦਾ, ਸਰਕਾਰੀ ਹਾਈ ਸਕੂਲ 'ਚੋਂ ਗਈ ਹੋਈ ਹੈ, ਦੂਜਾ ਸਥਾਨ ਹੈ ਇਹਦਾ ਕੁਸ਼ਤੀ 'ਚ।
ਅੱਛਾ, ਕੁਸ਼ਤੀ 'ਚ ਮੈਨੂੰ ਐ ਸੀ ਵੀ ਕਿਤੇ ਮੁੰਡਾ ਤੇ ਸਭ ਤੋਂ ਪਹਿਲੀ ਕੁੜੀ ਹੈ ਗਰਾਊਂਡ ਦੀ, ਤੇ ਹਾਂ ਵੀ ਇਹ ਆਉਣ ਲੱਗੀ ਸਭ ਤੋਂ ਪਹਿਲਾਂ ਆ ਆ ਸਕੂਲ ਦੇ ਵਿੱਚੋਂ।
ਆ ਨਹੀਂ ਵੀ ਆਪਣਾ ਰੁੱਗੂ ਬੰਗੀ ਸਕੂਲ 'ਚ ਪੜ੍ਹਦੀ ਹੈ ਇਹ, ਇਹਦਾ ਦੂਜਾ ਹਾਂ ਗੇਮਾਂ ਹੋਈਆਂ, ਦੂਜਾ ਸਥਾਨ ਆ ਬਈ ਇਹਦਾ।
ਅੱਛਾ, ਜਿਹੜੀਆਂ ਹੁਣ ਗੇਮਾਂ ਹੋਈਆਂ ਸੀ
ਤੇ ਹੁਣ ਹਾਂ ਕਬੱਡੀ 'ਚੋਂ,
ਕਬੱਡੀ ਦੇ ਵਿੱਚੋਂ, ਕੁਸ਼ਤੀ ਦੇ ਵਿੱਚੋਂ ਬਈ ਕੁਸ਼ਤੀ, ਹਾਂ ਕੁਸ਼ਤੀ ਦੇ ਵਿੱਚੋਂ ਦੂਸਰਾ ਸਥਾਨ ਹੈਗਾ।
ਕੁਸ਼ਤੀ 'ਚੋਂ, ਕੁਸ਼ਤੀ ਸੌਰੀ।
ਵਧੀਆ ਗੱਲ ਆ, ਸ਼ਾਬਾਸ਼।
ਤੇ ਭੁੱਲਰ ਜੀ ਇੱਕ ਹੋਰ ਗੱਲ ਆ, ਸਾਡੇ ਜਿੰਨੇ ਬੱਚੇ ਸੀ ਜਿੰਨੇ ਬੱਚੇ ਅਸੀਂ ਭੇਜੇ ਸੀਗੇ, ਸਾਡੇ ਹਰੇਕ ਬੱਚੇ ਦੀ ਪੋਜੀਸ਼ਨ ਆਈ ਹੋਈ ਸਰਕਾਰ ਸਰਕਾਰੀ ਸਕੂਲ 'ਚੋਂ ਜਿੰਨੇ ਵੀ ਗਏ, ਕੁਛ ਬੱਚਿਆਂ ਨੂੰ ਛੱਡ ਕੇ ਜਿਹੜੇ ਨਵੇਂ ਕਈ ਬੱਚੇ ਜਿਹਨਾਂ ਦੀਆਂ ਪੋਜੀਸ਼ਨ ਆਈਆਂ।
ਹੂੰ, ਅੱਛਾ, ਹੂੰ,
ਇੱਕ ਵਾਰੀ ਮੜਾ ਕੈਮਰਾ ਮਾਰ ਦਿੰਦਾ ਦੇ ਕਿਹੜਾ ਕਿਹੜਾ ਪੋਜੀਸ਼ਨਾਂ, ਖੜੇ ਹੋ ਜਾਓ ਬਾਈ ਓਏ।
ਖੜੇ ਹੋ ਜਾਓ ਜਿਹੜੇ ਜਿਹੜੇ ਸਕੂਲਾਂ 'ਚ ਗੇਮਾਂ 'ਚ ਗਏ ਸੀ, ਗੇਮਾਂ 'ਚ ਗਏ ਸੀ ਜਿਹੜੇ
ਆ ਆ ਸਕੂਲ ਦੇ ਵੀ ਹਾਂ ਖੜਾ ਪੁੱਤ, ਡਿਸਟ੍ਰਿਕਟ ਖੇਡ ਕੇ ਆਇਆ। ਰੋਬਨ ਕਿੱਥੇ ਆ?
ਖੜੇ ਹੋ ਜਾ, ਖੜੇ ਹੋ ਜਾ, ਖੜੇ ਹੋ ਜਾ।
ਸਰਕਾਰੀ ਜਿਹੜੇ ਗੇਮਾਂ 'ਚ ਗਏ ਸੀ ਉਹ ਵਾਲੇ ਜਵਾਕ।
ਗੁੱਡ ਆ। ਹਾਂ ਆ ਸਰਕਾਰੀ ਸਕੂਲ ਦੇ ਬੱਚੇ ਆ ਬਈ। ਸ਼ੀਲੂ ਕਿੱਥੇ ਆ?
ਸ਼ਾਬਾਸ਼ ਤੁਹਾਡੇ ਲਈ, ਸ਼ਾਬਾਸ਼।
ਮਾਨਤਾ ਯਾਰ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਜਿਹੜੇ
ਜਿਹੜੇ ਗੇਮਾਂ 'ਚ ਖੇਡਣ ਗਏ ਸੀ ਨਾ ਹੁਣ, ਉਹ ਵਾਲੇ ਖੜੇ ਹੋ ਜਾਓ ਬੱਚੇ।
ਸਕੂਲ ਲੈਵਲ ਤੇ ਹਾਂ ਪੋਜੀਸ਼ਨ ਆਈਆਂ ਇਹਨਾਂ ਨੇ। ਆਹ ਬੱਚੇ ਬਈ, ਇੰਨੇ ਕੁ ਬੱਚੇ ਆਪਣੇ ਕੋਲੇ ਮਿਹਨਤ ਕਰਦੇ ਸੀ।
ਹਾਂ, ਤੁਸੀਂ ਪਹਿਲਾਂ ਇੱਥੇ ਸਿੱਖ ਗਏ ਨਾ ਖੇਡਣਾ, ਤਾਂ ਕਰਕੇ ਤੁਹਾਨੂੰ ਉਧਰ ਵੀ ਫਾਇਦਾ ਹੋ ਗਿਆ। ਜਿਹੜੇ ਹੋਰ ਸਕੂਲ ਦੇ ਵਿੱਚ ਤਿਆਰੀ ਕਰਦੇ ਆ, ਉਹ ਇਕੱਲੇ ਮਾਸਟਰ ਜਿੰਨਾ ਖੜਾਉਂਦੇ ਉਹਨਾਂ ਹੀ ਖੇਡਦੇ।
ਅਮਾਨਤ ਆਈ ਇੱਧਰ।
ਯਾਰ ਖੜੇ ਕੌਣ ਹੁੰਦੇ? ਭੁੱਲਰ ਜੀ, ਆਹ ਮੁੰਡੇ ਦਾ ਨਾਮ ਮਾਨਤ ਹੈ, ਠੀਕ ਹੈ।
ਹੂੰ।
ਇਹ ਬੰਦੇ ਤੁਹਾਨੂੰ ਪੁਰਾਣੀ ਫੋਟੋ ਦੇਵਾਂਗੇ, ਵੀਡੀਓ 'ਚ ਜ਼ਰੂਰ ਲਾਇਓ।
ਅੱਛਾ।
ਇਹ ਬੰਦੇ ਦਾ weight ਕਿੰਨਾ ਸੀ ਮਾਨਤ? ਉਨਾਹਠ ਕਿਲੋ weight ਸੀਗਾ ਇਹਦਾ।
ਅੱਛਾ।
ਮਾਨਤ ਹੁਣ ਕਿੰਨਾ weight ਆ ਪੁੱਤ? ਬਵੰਜਾ ਕਿਲੋ ਭਾਰ ਹੈ ਇਹਦੇ ਤੇ। ਇਹ ਬੰਦੇ ਨੇ ਮਿਹਨਤ ਬਈ ਜੂਨ ਦੀਆਂ ਛੁੱਟੀਆਂ 'ਚ ਇੱਕ ਮਹੀਨਾ ਇਹਨੇ ਦਿਲੋਂ ਮਿਹਨਤ ਕੀਤੀ ਹੈ, ਠੀਕ ਹੈ।
ਕਿੰਨੇ ਚਿਰ ਚ ਕਢਾਤਾ? ਅੱਛਾ,
ਇਹ ਬੰਦੇ ਨੇ ਆਪਦਾ weight ਬਵੰਜਾ ਕਿਲੋ ਕਰ ਲਿਆ, ਇੰਨਾ weight lose ਕਰਤਾ। ਲੋਕ ਕਹਿੰਦੇ ਦਵਾਈਆਂ ਖਾ ਕੇ weight lose ਹੁੰਦੇ ਆ, ਐਂ ਹੁੰਦਾ। ਇਹ ਬੰਦੇ ਨੇ ਮਿਹਨਤ ਨਾਲ, ਇਹਦੀ ਤੁਹਾਨੂੰ ਪੁਰਾਣੀ ਫੋਟੋ ਦੇਵਾਂਗੇ, ਤੁਸੀਂ ਵੀਡੀਓ 'ਚ ਜ਼ਰੂਰ ਲਾਇਓ, ਠੀਕ ਹੈ। ਇਹ ਬੰਦੇ ਨੇ ਦਿਲੋਂ ਮਿਹਨਤ ਕੀਤੀ ਆ ਬਾਈ, ਕਲੈਪਿੰਗ ਕਰ ਦੋ ਇਹਦੇ ਨਾਂ ਤੇ।
ਵਧੀਆ, ਇਹ ਵੀ ਚੰਗੀ ਗੱਲ ਆ। ਸ਼ਾਬਾਸ਼ ਆ ਬਈ ਇਹਨੂੰ ਵੀ। ਹੂੰ।
ਚੱਲ ਬਹਿ ਜਾ ਕਾਕੂ, ਇਹਦਾ ਪਲੇਅਰ ਦਾ ਨਾਂ ਕਾਕੂ ਆ ਬਾਈ। ਇਹ ਬੰਦੇ ਦੀ ਗੇਮ ਦੇਖ ਕੇ ਬੰਦਾ ਦੋ ਘੜੀ ਦੇਖਦਾ ਹੀ ਰਹਿੰਦਾ ਇਹਨੂੰ, ਠੀਕ ਹੈ।
ਆ ਕਿੰਨੇ ਨੰਬਰ ਮਿਲ ਗਈ ਉਹ ਵੀ ਦਿਖਾ ਦੇ ਉਧਰ, ਐਂ ਦਿਖਾ ਦੇ ਜਰਸੀ।
ਹਾਂ, ਇੱਧਰ ਸਾਹਮਣੇ ਸਾਹਮਣੇ ਕਰਦੇ ਆਂ, ਜਰਸੀ ਖੋਲ ਲਾ ਪੁੱਤ। ਹਾਂ,
ਹਾਂ,
ਕਲੈਪਿੰਗ ਕਰ ਦੋ ਵੀ ਇਹਦੇ ਨਾਂ ਤੇ। ਚੱਲ ਵੀ ਕਾਕੂ ਬਹਿ ਆਪਦਾ।
ਇਹ ਤੋਂ ਬਾਅਦ ਕੌਣ?
ਆ ਜਾਓ ਵੀ ਦੂਸਰਾ।
ਮਨਿੰਦਰ।
ਮਨਿੰਦਰ, ਇਹਦਾ ਨਾਮ ਮਨਿੰਦਰ ਆ ਬਈ। ਇਹਦੀ ਮਿਹਨਤ ਬਹੁਤ ਸੋਹਣੀ ਆ ਮੁੰਡੇ ਦੀ।
ਉਧਰ ਸਿੱਧੀ।
ਸਿੱਧੀ ਉੱਧਰ ਜਾ।
ਨਿੱਕਾ।
ਨਿੱਕਾ, ਇਹਦਾ ਨਾਮ ਵੀ ਨਿੱਕਾ ਹੀ ਇਹਦਾ ਨਾਂ, ਇਹਦਾ ਨਾਮ ਨਿੱਕਾ। ਇਹਨੂੰ ਦੋ ਸਾਲ ਨਿੱਕੀ, ਕੋਈ ਨਹੀਂ ਕੋਈ ਨਹੀਂ ਨਿੱਕੀ।
ਚੱਲ ਕੋਈ ਨਹੀਂ ਕਿਰਾ।
ਚੱਲ ਪੁੱਤ ਇੱਧਰ। ਜੋਤ ਬਾਈ ਇਹਦੇ ਬਾਰੇ ਤਾਂ ਦੱਸ ਚੁੱਕਿਆ ਆਪਾਂ। ਇਹ ਕੁੜੀ ਇਕੱਲੀ ਖੇਡਦੀ ਰਹੀ ਹੈ ਸਾਡੇ ਕੋਲ, ਇਹਦੀ ਜਰਸੀ ਸਪੈਸ਼ਲ ਤਿਆਰ ਹੋਈ ਹੈ।
ਹਾਂ,
ਨੈਕਸਟ ਆਜੋ। ਕੀ ਨਾ?
ਹਰਜੀਤ ਆ ਭੁੱਲਰਾ ਮੁੰਡਾ ਤੇਰੇ ਪਿੰਡ ਤੋਂ ਆਉਂਦਾ, ਮਿਹਨਤ ਕਰਨ, ਰਾਤ ਨੂੰ ਸਾਢੇ ਨੌ ਨੌ ਵਜੇ ਘਰੇ ਪਹੁੰਚਦਾ ਇਹ।
ਇਹ
ਹਾਂ, ਇਹ ਲਾਈਟਾਂ 'ਚ ਖੇਡਦੇ ਆ ਮੁੰਡੇ ਸੀਨੀਅਰ ਆ ਜਿਹੜੇ।
ਹੂੰ ਹੂੰ ਵਧੀਆ, ਚੰਗੀ ਗੱਲ ਆ।
ਇਹਦਾ ਨਾਂ ਹਰਜੀਤ ਹੈ। ਦਿਲਪ੍ਰੀਤ ਸਾਹਿਬ ਨੂੰ ਭੇਜ ਦੇ, ਸਾਹਿਬ ਨੂੰ।
ਸਾਹਿਬ।
ਸਾਹਿਬ ਐਂ ਕਰ ਲਈ ਨੂੰ। ਇਹਦਾ ਨਾਂ ਸਾਹਿਬ ਆ ਬਈ, ਇਹਨੂੰ ਵੀ ਦੋ ਸਾਲ ਹੋ ਗਏ ਮੁੰਡੇ ਨੂੰ।
ਸ਼ਾਬਾਸ਼,
ਆ ਜਾ ਵੀ। ਇਹਦਾ ਲਵੀ ਆ ਬਈ, ਇਹ ਬਈ ਹੁਣੀ ਆਉਣ ਲੱਗਾ, ਤਿੰਨ ਕੁ ਮਹੀਨੇ ਹੋ ਗਏ। ਭੁੱਲਰਾ ਬਹੁਤ ਵਧੀਆ ਖੇਡਦਾ ਮੁੰਡਾ ਇਹ।
ਨੋਨੀ।
ਨੋਨੀ, ਇਹਦੀ ਬਹੁਤ ਸੋਹਣੀ ਗੇਮ ਆ ਬਈ। ਇਹਦਾ ਨੋਨੀ ਨਾਮ ਹੈ ਇਹਦਾ ਮੁੰਡੇ ਦਾ।
ਅੱਛਾ, ਜਸ਼ਨ ਆਇਆ ਜਸ਼ਨ।
ਜਸ਼ਨ, ਜਸ਼ਨ ਇਹ ਵੀ ਤੇਰੇ ਰੁੱਗੂ ਵਾਂਗੂ ਆਉਂਦਾ ਬਈ, ਇਹ ਵੀ ਨੌ ਸਾਢੇ ਨੌ ਘਰੇ ਪਹੁੰਚਦਾ ਮੁੰਡਾ।
ਠੀਕ ਆ, ਵਧੀਆ ਗੱਲ ਆ।
ਅਸੀਂ ਦੋਵਾਂ ਨਿਕਰਾ ਦੇਂਗੇ ਰੱਖ ਲੈ ਟੇਬਲ ਤੇ ਛੋਲੇ।
ਹੂੰ। ਇਹ ਹੈਗਾ ਜੀ ਮਨਪ੍ਰੀਤ ਸਿੰਘ, ਪਿੰਡ ਦੀਪਾ ਬੰਗੀ, ਤੇ ਇਹ ਪ੍ਰਾਈਵੇਟ ਨੌਕਰੀ ਕਰਦਾ ਤੇ ਆਪਦੀ ਨੌਕਰੀ ਦੇ ਵਿੱਚੋਂ, ਮਿਹਨਤ ਦੇ ਵਿੱਚੋਂ ਇਹਨੇ ਆਹ ਕਾਲੇ ਛੋਲੇ ਜਵਾਕਾਂ ਦੇ ਲਈ ਯੋਗਦਾਨ ਪਾਇਆ ਆਪਦੀ ਇੱਕ ਨੰਬਰ ਦੀ ਹੱਕ ਦੀ ਕਮਾਈ ਚੋਂ। ਇਹਦੇ ਤਾੜੀਆਂ ਮਾਰ ਦਿਓ ਬੱਚੋ। ਤੇ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਇਹਦੀ ਤਨਖਾਹ ਦੁੱਗਣੀ ਤਿੱਗਣੀ ਹੋ ਜੇ ਤੇ ਵਧੀਆ ਹੋਰ ਵਧੀਆ ਪੈਸੇ ਕਮਾਵੇ, ਕਾਮਯਾਬ ਹੋਵੇ, ਕਿਉਂਕਿ ਨੌਕਰੀਆਂ ਬਹੁਤ ਲੋਕ ਕਰਦੇ ਨੇ ਤੇ ਇਹਨੇ ਆਪਦੀ ਆਰਥਿਕ ਮਤਲਬ ਤੌਰ ਤੇ ਵੀ ਇਹ ਜ਼ਿਆਦਾ ਮਜ਼ਬੂਤ ਨਹੀਂ ਹੈਗਾ, ਫਿਰ ਵੀ ਇਹਨੇ ਹਿੱਸਾ ਪਾਇਆ ਇਹ ਚੀਜ਼ ਦੇ ਵਿੱਚ ਤੇ ਹਿੱਸਾ ਵੀ ਚੰਗੇ ਥਾਂ ਤੇ ਪਾਇਆ, ਜਵਾਕ ਛੋਲੇ ਖਾਣਗੇ। ਤੇ ਮੇਨ ਗਰਾਊਂਡ ਦੀ ਇਸ ਦੀ ਗੱਲ ਇਹੀ ਆ ਵੀ ਜਿਹੜੇ ਜਨਮ ਦਿਨ ਵੀ ਮਨਾਏ ਜਾਂਦੇ ਆ, ਇੱਥੇ ਕੇਕ ਜਾਂ ਕੋਈ ਹੋਰ ਕੋਕਾ ਕੋਲਾ ਜਾਂ ਉਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਇੱਥੇ ਜ਼ਿਆਦਾ ਦਿੱਤੇ ਜਾਂਦੇ ਛੋਲੇ ਜਾਂ ਕੇਲੇ ਜਾਂ ਜ਼ਿਆਦਾ ਤੌਰ ਤੇ ਕਦੇ ਫਰੂਟੀਆਂ ਕੀ ਕਹਿਣੀਆਂ ਨੇ, ਉਹ ਵੀ ਕਦੇ ਕਦੇ। ਤੇ ਇਹ ਵਧੀਆ ਕੰਮ ਆ bangi deepa ਦੇ ਪਿੰਡ ਆ ਜਿਹੜਾ ਇਹ ਗਰਾਊਂਡ ਬਣਿਆ ਹੋਇਆ। ਇਹ ਮੁੰਡਾ ਗਗਨ ਆਗਾ, ਇਹ ਨਿੰਮਾ ਫੌਜੀ ਬਾਈ ਖੜਾ ਆ, ਨਾਲ ਜਸਪਾਲ ਬਾਈ ਵੀ, ਇਹ ਸਾਰੇ ਰਲ ਮਿਲ ਕੇ ਇਹ ਬਾਈ ਆਰ ਓ ਦਾ ਪਾਣੀ ਇਹਨਾਂ ਨੂੰ ਡੇਲੀ ਫ੍ਰੀ ਦਿੰਦਾ ਹੈਗਾ, ਪੰਜਾਹ ਸੱਠ ਲੀਟਰ ਜਿੰਨਾ ਲੱਗਦਾ ਹੈਗਾ। ਤੇ ਇਹਨੇ ਆਪਦਾ ਜਨਮ ਦਿਨ ਵੀ ਇੱਥੇ ਮਨਾਇਆ ਸੀਗਾ। ਤੇ ਇਹ ਸਾਰਾ ਰਲ ਮਿਲ ਕੇ ਕੰਮ ਹੋ ਰਿਹਾ ਹੈਗਾ। ਪਿੰਡ ਦੇ ਲੋਕ ਵੀ ਹੁਣ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਆਪਣੀਆਂ ਜਿਵੇਂ ਕੁੜੀਆਂ ਨੂੰ ਭੇਜਣ ਲੱਗ ਗਏ, ਛੋਟੇ ਬੱਚਿਆਂ ਨੂੰ ਭੇਜਣ ਲੱਗ ਗਏ, ਤੇ ਬਿਲਕੁਲ ਸਹੀ ਕੰਮ ਆ ਇਹ। ਤੇ ਨਸ਼ਿਆਂ ਤੋਂ ਜਿਵੇਂ ਬਚਾਉਣ ਲਈ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਕੱਲੀਆਂ ਮਸ਼ਹੂਰੀਆਂ ਜਾਂ ਐਡ ਦਿੱਤੀ ਜਾਂਦੀ ਆ ਜਾਂ ਬੋਰਡ ਲਾਏ ਜਾਂਦੇ ਆ, ਪਰ ਅਸਲੀ ਆ ਆਹ ਚੀਜ਼ ਆ। ਤੇ ਜੇ ਮਿਹਨਤ ਕਰਨ ਵਾਲੇ ਦੋ ਚਾਰ ਪੰਜ ਬੰਦੇ ਹਰੇਕ ਪਿੰਡ 'ਚ ਹੁੰਦੇ ਆ ਤੇ ਦੂਸਰਾ ਪਿੰਡ ਜਦੋਂ ਉਹਨਾਂ ਦਾ ਸਹਿਯੋਗ ਦੇ ਦਿੰਦਾ ਤਾਂ ਉਹਨਾਂ ਦਾ ਨਤੀਜਾ ਆਹ ਹੁੰਦਾ ਗਾ ਜਿਹੜਾ ਤੁਹਾਨੂੰ ਇੱਥੇ ਦਿਖ ਰਿਹਾ। ਇਹ ਤਿੰਨ ਚਾਰ ਸਾਲਾਂ ਤੋਂ ਲੈ ਕੇ ਤੇ ਮੰਨ ਲਓ ਜ਼ਿਆਦੇ ਪੰਦਰਾਂ ਸਾਲਾਂ ਤੱਕ ਜਾਂ ਸਤਾਰਾਂ ਸਾਲਾਂ ਤੱਕ ਦੇ ਬੱਚੇ ਹੋਣਗੇ, ਤੇ ਜਿਨ੍ਹਾਂ ਵਿੱਚ ਸਪੈਸ਼ਲੀ ਤੌਰ ਤੇ ਤੀਹ ਪੈਂਤੀ ਕੁੜੀਆਂ ਹੈਗੀਆਂ ਨੇ ਹੁਣ। ਤੇ ਇਹ ਸਾਰੇ ਰੌਣਕ ਮੇਲਾ, ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਨੂੰ ਦਿਖਾਈਆਂ ਸੀ। ਤੇ ਇਹ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ ਵੀ ਹੋਰ ਕਿਸੇ ਪਿੰਡ ਦੇ ਵਿੱਚ ਵੀ ਜਿਹੜੇ ਕੋਈ ਦੋ ਚਾਰ ਲੋਕ ਜਿਹੜੇ ਇਹੋ ਜਿਹਾ ਕੰਮ ਕਰਨੇ ਚਾਹੁੰਦੇ ਆ, ਉਹਨਾਂ ਨੂੰ ਹੌਸਲਾ ਮਿਲੇ। ਤੇ ਪਿੰਡ ਦੇ ਲੋਕ ਜਿਹੜਿਆਂ ਨੂੰ ਕੋਈ ਮਾੜਾ ਮੋਟਾ ਵਹਿਮ ਹੁੰਦਾ ਵੀ ਬੱਚਿਆਂ ਨੂੰ ਭੇਜੀਏ ਕਿ ਨਾ, ਉਹ ਇਹਨਾਂ ਨੂੰ ਦੇਖ ਕੇ ਆਪਦੇ ਜਵਾਕਾਂ ਨੂੰ ਭੇਜ ਦਿਆ ਕਰਨ। ਇਸ ਲਈ ਇਹਨੂੰ ਸ਼ੇਅਰ ਕਰਿਓ ਜ਼ਰੂਰ ਤੇ ਆਪਣੀ ਰਾਏ ਤੁਸੀਂ ਕਮੈਂਟਾਂ ਵਿੱਚ ਦੱਸਿਓ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਬਾਈ।
ਧੰਨਵਾਦ ਜੀ। ਇੱਕ ਬੰਦਾ ਆਪਾਂ ਨਾ ਮੰਨ ਕੇ ਚੱਲ ਵੀ ਹੁਣ ਟਰਾਇਲ ਨੇ ਪੰਜਾਬ ਪੁਲਿਸ ਦੇ।
ਹੂੰ ਇੱਕ ਹੋਰ ਇਸ ਗਰਾਊਂਡ ਦੇ ਵਿੱਚ ਜਿਹੜੀਆਂ ਇਹ ਸਿਖਲਾਈ ਦਿੱਤੀ ਜਾਂਦੀ ਆ, ਉਹਦੇ ਤੋਂ ਅੱਗੇ ਵੱਧ ਕੇ ਇਹ ਇੱਕ ਹੋਰ ਤੁਹਾਨੂੰ ਸੂਚਨਾ ਜ਼ਰੂਰੀ ਦੇਣਾ ਚਾਹੁੰਦੇ ਨੇ, ਉਹ ਦੱਸੋ ਜੀ।
ਭੁੱਲਰ ਜੀ, ਸਾਡਾ ਇੱਕ ਤਰੀਕ ਤੋਂ ਕੈਂਪ ਸ਼ੁਰੂ ਹੈ ਪੰਜਾਬ ਪੁਲਿਸ ਦੇ, ਫਿਜ਼ੀਕਲ ਟਰਾਇਲ ਹੁਣ ਆਉਣੇ ਨੇ, ਇੱਕ ਮਹੀਨਾ ਪੈਂਡਿੰਗ ਹਜੇ ਹੈਗਾ। ਤੇ ਕੋਈ ਵੀ ਕੁੜੀ ਤਿਆਰੀ ਕਰਨਾ ਚਾਹੁੰਦੀ ਹੈ ਤਾਂ ਆਪਦੇ ਪੇਰੈਂਟਸ ਨੂੰ ਲੈ ਕੇ ਸਾਡੇ ਨਾਲ ਮੰਨ ਕੇ ਮਿਲ ਸਕਦੇ ਨੇ ਜੀ। ਫ੍ਰੀ ਤਿਆਰੀ ਕਰਾਵਾਂਗੇ ਬਿਲਕੁਲ ਹਰੇਕ ਇਵੈਂਟ ਦੀ, ਲੌਂਗ ਜੰਪ, ਹਾਈ ਜੰਪ ਤੇ ਰਨਿੰਗ, ਸਾਰੇ ਇਵੈਂਟਾਂ ਦੇ ਅਸੀਂ ਸਪੈਸ਼ਲ ਤਿਆਰੀ ਕਰਾਵਾਂਗੇ। ਜੇ ਕੋਈ ਵੀ ਸਾਡੇ ਨਾਲ ਮੰਨ ਕੇ ਜੁੜਨਾ ਚਾਹੁੰਦਾ, ਇੱਥੋਂ ਤੋਂ ਟ੍ਰੇਨਿੰਗ ਲੈਣਾ ਚਾਹੁੰਦਾ ਤਾਂ ਸਾਡੇ ਨਾਲ ਕਨੈਕਟ ਕਰ ਸਕਦਾ ਤੇ ਸਾਡਾ ਨੰਬਰ ਤੁਸੀਂ ਸ਼ੇਅਰ ਕਰ ਦਿਓ।
ਤੇ ਇਹ ਆਪਣਾ ਨੇੜੇ ਨੇੜੇ ਜਿਹੜੇ ਪਿੰਡ ਆ ਆਪਣੇ, ਉਹਨਾਂ ਤੋਂ ਵੀ ਆ ਸਕਦਾ ਬੰਦਾ,
ਤੇ ਬਿਲਕੁਲ ਤਿਆਰੀ ਫ੍ਰੀ ਦਿੱਤੀ ਹੈ, ਕੋਈ ਪੈਸਾ ਨਹੀਂ ਲੈਣਾ। ਹਾਂ ਹਾਂ ਬਈ, ਨੇੜੇ ਨੇੜੇ ਪਿੰਡ ਵੀ ਆ ਆਪਣੇ ਆ ਸਕਦਾ, ਕੋਈ ਵੀ ਆ ਸਕਦਾ।
ਵੀ ਆਪਣੇ ਆ ਬੰਗੀਆਂ ਹੋ ਗਈਆਂ, ਮੱਲ ਵਾਲਾ, ਮਾਨ ਵਾਲਾ, ਜਿਹੜਾ ਕੋਈ ਇੱਥੇ ਪਹੁੰਚਾ ਸਕਦਾ ਬੱਚੇ ਨੂੰ।
ਹਾਂ ਬੰਗਿਆ, ਹਾਂ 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 ਇਹ ਸਾਡੀ ਸਾਰੀ ਅਕੈਡਮੀ ਫੌਜੀ ਫਿਜ਼ੀਕਲ ਫਿੱਟ ਅਕੈਡਮੀ ਵੱਲੋਂ ਇਹ ਇੱਕ ਉਪਰਾਲਾ ਹੈ ਵੀ ਜਿਹੜੇ ਮੰਨ ਕੇ ਚੱਲ ਬੰਦੇ ਹਾਈ ਲੈਵਲ ਦੀ ਤਿਆਰੀ ਕਰਾਉਂਦੇ ਆ, ਇੰਨਾ ਪੈਸਾ ਲੈਂਦੇ ਆ, ਅਸੀਂ ਉਹੀ ਤਿਆਰੀ ਇੱਥੇ ਫ੍ਰੀ ਕਰਵਾਵਾਂਗੇ।
ਅੱਛਾ, ਹੂੰ ਹੂੰ
ਠੀਕ ਹੈ, ਓਨਲੀ ਗਰਲਜ਼ ਲਈ।
ਅੱਛਾ, ਇਹ ਵੀ ਜ਼ਰੂਰੀ ਸੂਚਨਾ ਜੀ, ਇਹ ਬੱਚਿਆਂ ਦਾ ਇਹ ਦੇਖ ਕੇ ਤੁਸੀਂ ਵੀ ਜਿਵੇਂ ਆਉਂਦੀਆਂ ਨੇ ਬੱਚੀਆਂ ਤਾਂ ਤੁਸੀਂ ਭਰੋਸਾ ਕਰਕੇ ਇੱਥੇ ਜੇਕਰ ਕਿਸੇ ਨੇ ਵੀ ਨੇੜੇ ਪਿੰਡਾਂ ਦੇ ਵਿੱਚੋਂ ਵੀ ਜਾਂ ਸਾਡੇ ਪਿੰਡਾਂ ਦੇ ਵਿੱਚੋਂ ਹੀ ਕਿਸੇ ਨੇ ਕਿਸੇ ਦੀ ਬੇਟੀ ਨੇ ਕੋਈ ਤਿਆਰੀ ਕਰਨੀ ਆ ਤਾਂ ਤੁਸੀਂ ਇੱਥੇ ਉਹਨੂੰ ਭੇਜ ਸਕਦੇ ਹੋ ਇਹਨਾਂ ਨਾਲ ਗੱਲ ਕਰਕੇ, ਜਿਵੇਂ ਵੀ ਅੱਗੇ ਟਰਾਇਲ ਆਉਣਗੇ ਸਰਕਾਰ ਦੇ।
ਹਾਂ,
ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ ਬਾਈ।
ਧੰਨਵਾਦ।